ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ ਤੇ ਗੱਲ ਕਰਾਂਗੇ ਸਿਆਸੀ ਸਰਗਰਮੀਆਂ ਦੀ, ਕਰਾਂਗੇ ਗਹਿਨਤਾ ਨਾਲ ਪੜਤਾਲ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ। ਡੱਲਾ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਸੁਨੀਲ ਜੀ ਮੌਕਾ ਦੇਣ ਲਈ।
ਡੱਲਾ ਜੀ, ਚਰਚਾਵਾਂ ਨੇ ਕਿ Punjab ਦੇ ਵਿੱਚ ਕਾਂਗਰਸ ਡਾਕਟਰ Manmohan Singh ਨੂੰ ਲੋਕ ਸਭਾ ਚੋਣਾਂ 'ਚ ਉਤਾਰ ਸਕਦੀ ਹੈ, ਕਿੱਥੋਂ ਚੋਣਾਂ ਲੜ ਸਕਦੇ ਨੇ, ਕੀ ਸੰਭਾਵਨਾ ਨਜ਼ਰ ਆਉਂਦੀਆਂ ਨੇ?
ਦੇਖੋ, ਇਹ ਬਹੁਤ ਵੱਡੀਆਂ ਸੰਭਾਵਨਾਵਾਂ ਤੇ ਚਰਚਾਵਾਂ ਚੱਲ ਰਹੀਆਂ ਨੇ ਔਰ ਇੱਕ ਵੱਡੀ ਰਣਨੀਤੀ Punjab ਨੂੰ ਲੈ ਕੇ ਕਾਂਗਰਸ ਬਣਾ ਰਹੀ ਹੈ। ਔਰ ਰਾਹੁਲ ਗਾਂਧੀ ਦੀ ਕੋਸ਼ਿਸ਼ ਇਹ ਹੈ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇੰਜ ਲੱਗ ਰਿਹਾ ਕਿ ਭਾਜਪਾ ਜ਼ਿਆਦਾ ਮਜ਼ਬੂਤ ਹੈ, ਹਰਿਆਣੇ 'ਚ ਭਾਜਪਾ ਜ਼ਿਆਦਾ ਮਜ਼ਬੂਤ ਹੈ, ਸੋ Punjab ਨੂੰ ਲੈ ਕੇ ਇਹ ਧਾਰਨਾ ਕਾਂਗਰਸ ਦੀ ਹੈ ਕਿ ਅਸੀਂ Punjab 'ਚ ਜ਼ਿਆਦਾ ਸੀਟਾਂ ਜਿੱਤ ਸਕਦੇ ਹਾਂ। ਕਾਂਗਰਸ ਨੂੰ ਇੱਥੋਂ ਤੱਕ ਉਮੀਦ ਹੈ ਕਿ ਉਹ 13 ਦੀਆਂ 13 ਸੀਟਾਂ Punjab 'ਚ ਜਿੱਤ ਸਕਦੇ ਨੇ ਔਰ Punjab 'ਚ ਜ਼ਿਆਦਾ ਜਿੱਤੀਆਂ ਸੀਟਾਂ ਦੇ ਨਾਲ ਉਹ ਹਿਮਾਚਲ ਤੇ ਹਰਿਆਣੇ ਦਾ ਘਾਟਾ ਪੂਰਾ ਕਰ ਸਕਦੇ ਨੇ ਤੇ ਦਿੱਲੀ 'ਚ ਵੀ ਕਾਂਗਰਸ ਇਸ ਵਾਰ ਆਸਵੰਦ ਹੈ। ਪਰ Manmohan Singh, ਕਿਉਂਕਿ Manmohan Singh ਸਾਬਕਾ ਪ੍ਰਧਾਨ ਮੰਤਰੀ ਨੇ, ਸਿੱਖ ਭਾਈਚਾਰੇ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਹੈ ਔਰ ਪਿਛਲੇ ਸਮੇਂ 'ਚ ਜਦੋਂ ਮੋਦੀ ਦੀਆਂ ਨੀਤੀਆਂ ਦਾ ਕੰਪੈਰੀਜ਼ਨ ਹੁੰਦਾ, ਤੁਲਨਾ ਹੁੰਦੀ ਹੈ Manmohan Singh ਨਾਲ, ਤੇ Manmohan Singh ਦੀਆਂ ਆਰਥਿਕ ਉਦਾਰੀਕਰਨ ਦੀਆਂ ਨੀਤੀਆਂ ਨੂੰ ਲੋਕ ਬਹੁਤ ਤਰਜੀਹ ਦਿੰਦੇ ਨੇ, ਪਸੰਦ ਕਰਦੇ ਨੇ ਦੁਨੀਆ ਭਰ ਦੇ ਵਿੱਚ। ਸੋ ਅੰਮ੍ਰਿਤਸਰ ਕਿਉਂਕਿ ਧਾਰਮਿਕ ਸ਼ਹਿਰ ਹੈ, ਸਾਡਾ ਬਹੁਤ ਸਤਿਕਾਰ ਹੈ ਉਸ ਸ਼ਹਿਰ ਲਈ ਵੀ, ਔਰ ਗੁਰਜੀਤ Singh ਔਜਲਾ ਉੱਥੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਪਰ ਡਾਕਟਰ Manmohan Singh ਨੂੰ ਅਜਿਹੀ ਸੀਟ ਤੋਂ ਲੜਾਉਣਾ ਚਾਹੁੰਦੇ ਨੇ ਰਾਹੁਲ ਗਾਂਧੀ ਕਿਤੇ ਨਾ ਕਿਤੇ ਕਿ ਜਿੱਥੋਂ ਉਹ ਆਸਾਨੀ ਨਾਲ ਜਿੱਤ ਜਾਣ। ਔਰ ਅਗਰ ਅੰਮ੍ਰਿਤਸਰ ਦੇ ਵਿੱਚ ਡਾਕਟਰ Manmohan Singh ਨੂੰ ਲੜਾਉਂਦੇ ਨੇ, ਇੱਕ ਤਾਂ ਅੰਮ੍ਰਿਤਸਰ ਨਾਲ ਉਹਨਾਂ ਦਾ ਸੰਬੰਧ ਹੈ, Punjab ਨਾਲ ਉਹਨਾਂ ਦਾ ਸੰਬੰਧ ਹੈ, ਅੰਮ੍ਰਿਤਸਰ ਦੇ ਲੋਕ ਉਹਨਾਂ ਨੂੰ ਇਹ ਲੱਗਦਾ ਕਿ ਜ਼ਰੂਰ ਜਿਤਾ ਕੇ ਭੇਜਣਗੇ ਡਾਕਟਰ Manmohan Singh ਨੂੰ। ਔਰ Manmohan Singh ਨੂੰ ਚੋਣ ਲੜਾਉਣ ਦੇ ਪਿੱਛੇ ਕਿਤੇ ਨਾ ਕਿਤੇ ਰਾਹੁਲ ਗਾਂਧੀ ਦੀ ਇਹ ਸੋਚ ਖੜੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਖੁਦ Manmohan Singh ਨੂੰ ਪ੍ਰਧਾਨ ਮੰਤਰੀ ਦਾ ਉਮੀਦਵਾਰ ਵੀ ਪੇਸ਼ ਕਰ ਸਕਦੇ ਨੇ ਨਰਿੰਦਰ ਮੋਦੀ ਦੇ ਨਾਲ ਮੁਕਾਬਲਾ ਦੇਣ ਦੇ ਲਈ। ਔਰ ਜੇ Manmohan Singh ਨੂੰ ਅੰਮ੍ਰਿਤਸਰ ਤੋਂ ਲੜਾ ਕੇ ਪੂਰੇ ਮੁਲਕ ਦੇ ਵਿੱਚ ਉਹ ਪ੍ਰਧਾਨ ਮੰਤਰੀ ਦਾ ਉਮੀਦਵਾਰ ਪੇਸ਼ ਕਰਦੇ ਨੇ ਤੇ ਕਿਤੇ ਨਾ ਕਿਤੇ ਕਾਂਗਰਸ ਦੀਆਂ, ਰਾਹੁਲ ਗਾਂਧੀ ਦੀਆਂ ਆਸਥਾ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਭਾਵਨਾਵਾਂ ਨੇ ਉਹ ਵੀ ਨਜ਼ਰ ਆਉਣਗੀਆਂ ਔਰ ਪੂਰੇ ਦੇਸ਼ ਦੇ ਵਿੱਚ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕਰਨਗੇ ਰਾਹੁਲ ਗਾਂਧੀ ਕਿ ਨਰਿੰਦਰ ਮੋਦੀ ਦੇ ਮੁਕਾਬਲੇ ਅਸੀਂ ਇੱਕ ਤਾਂ ਬਿਹਤਰ ਉਮੀਦਵਾਰ ਦੇ ਰਹੇ ਹਾਂ ਔਰ ਇੱਕ ਕਾਂਗਰਸ ਜ਼ਿਆਦਾ ਸੈਕੂਲਰ ਸੋਚ ਦੇ ਨਾਲ ਅੱਗੇ ਵਧ ਰਹੀ ਹੈ ਭਾਜਪਾ ਨਾਲੋਂ। ਇਹ ਇਸ਼ਾਰਾ ਦੇਣ ਦੀ ਕੋਸ਼ਿਸ਼ ਰਾਹੁਲ ਗਾਂਧੀ ਕਿਤੇ ਨਾ ਕਿਤੇ ਕਰਨਗੇ। ਸੋ ਮੈਨੂੰ ਇਹ ਲੱਗਦਾ ਕਿ ਡਾਕਟਰ Manmohan Singh ਲਈ ਅੰਮ੍ਰਿਤਸਰ ਦੀ ਸੀਟ ਬਹੁਤ ਸੇਫ ਹੈ ਔਰ ਜੇ Manmohan Singh ਆਉਂਦੇ ਨੇ ਤੇ ਉੱਥੋਂ ਦੇ ਜਿਹੜੇ ਸਿਟਿੰਗ ਐਮਪੀ ਹੈ ਗੁਰਜੀਤ Singh ਔਜਲਾ, ਉਹਨਾਂ ਨੂੰ ਕਿਸੇ ਹੋਰ ਸੀਟ ਤੇ ਵੀ ਕਾਂਗਰਸ ਤਬਦੀਲ ਕਰ ਸਕਦੀ ਹੈ। ਤਰਨ ਤਾਰਨ ਤਬਦੀਲ ਕੀਤਾ, ਤਰਨ ਤਾਰਨ ਗੁਰਦਾਸਪੁਰ ਤਾਂ ਸੁਖਜਿੰਦਰ ਰੰਧਾਵਾ ਨੇ, ਖਡੂਰ ਸਾਹਿਬ ਉਹਨਾਂ ਨੂੰ ਗੁਰਜੀਤ Singh ਔਜਲਾ ਨੂੰ ਕਾਂਗਰਸ ਭੇਜ ਸਕਦੀ ਹੈ।
ਜਿਹੜੀ ਖਡੂਰ ਸਾਹਿਬ ਦੀ ਸੀਟ ਹੈ, ਉਹ ਵੀ ਸੀਟ ਅੰਮ੍ਰਿਤਸਰ ਦੇ ਨੇੜੇ ਹੈ ਔਰ Manmohan Singh ਨੂੰ ਆਪਣੀ ਸੀਟ ਛੱਡਣ ਕਰਕੇ ਖਡੂਰ ਸਾਹਿਬ 'ਚ ਜ਼ਿਆਦਾ ਸਤਿਕਾਰ ਵੀ ਮਿਲ ਸਕਦਾ ਹੈ ਗੁਰਜੀਤ Singh ਔਜਲਾ ਨੂੰ, ਕਿਉਂਕਿ ਉਹਨਾਂ ਨੇ Manmohan Singh ਨੂੰ ਸੀਟ ਛੱਡਣੀ ਹੈ ਜੇ ਅਜਿਹਾ ਹੁੰਦਾ ਤਾਂ। ਇਸ ਕਰਕੇ ਕਾਂਗਰਸ ਇੱਕ ਤੀਰ ਦੇ ਨਾਲ, ਸਿਆਸੀ ਤੀਰ ਦੇ ਨਾਲ ਕਈ ਨਿਸ਼ਾਨੇ ਕਰਨਾ ਚਾਹੁੰਦੀ ਹੈ। ਡਾਕਟਰ Manmohan Singh Captain Amrinder Singh ਨੂੰ ਵੀ ਬਹੁਤ ਪਸੰਦ ਨੇ, Navjot Singh Sidhu ਨੂੰ ਵੀ ਬਹੁਤ ਪਸੰਦ ਨੇ। ਸੋ ਇਸ ਕਰਕੇ ਸਾਰੀਆਂ ਧਿਰਾਂ ਚਾਹਣਗੀਆਂ ਕਿ ਡਾਕਟਰ Manmohan Singh ਜਿੱਤੇ। ਔਰ ਮੈਂ ਦੇਖ ਰਿਹਾ ਪਿਛਲੇ ਕੁਝ ਸਮੇਂ ਤੋਂ, ਜਦੋਂ ਦੇ Navjot Singh Sidhu ਛੱਡ ਗਏ ਨੇ ਭਾਜਪਾ ਨੂੰ, ਉਹ ਸੀਟ ਕਾਂਗਰਸੀ ਬਣਦੀ ਲੱਗਦੀ ਹੈ, ਕਿਉਂਕਿ ਭਾਜਪਾ 'ਚ ਉੱਥੇ ਗੁੱਟਬੰਦੀ ਬਹੁਤ ਹੈ। ਸ਼ਵੇਤ ਮਲਿਕ ਦਾ ਆਪਣਾ ਗੁੱਟ ਹੈ, ਅਨਿਲ ਜੋਸ਼ੀ ਦਾ ਆਪਣਾ ਗੁੱਟ ਹੈ, ਛੀਨਾ ਸਾਹਿਬ ਦਾ ਆਪਣਾ ਗੁੱਟ ਹੈ, ਹਰਦੀਪ ਪੁਰੀ ਜਿਹੜੇ ਉਹਨਾਂ ਦੇ ਕੇਂਦਰੀ ਮੰਤਰੀ ਨੇ, ਉਹਨਾਂ ਦੇ ਵੀ ਉੱਥੇ ਸਮਰਥਕ ਨੇ।
ਜੀ ਜੀ
ਸੋ ਕਈ ਭਾਜਪਾ ਦੇ ਉੱਥੇ ਦਾਅਵੇਦਾਰ ਨੇ, ਭਾਜਪਾ ਦੇ ਕਈ ਗੁੱਟ ਨੇ। ਔਰ ਅੱਜ ਜਦੋਂ ਅਮਿਤ ਸ਼ਾਹ ਵੀ ਅੰਮ੍ਰਿਤਸਰ ਆਏ ਨੇ ਤੇ ਉਹਨਾਂ ਨੇ ਕਿਸੇ ਉਮੀਦਵਾਰ ਦੇ ਨਾਂ ਦਾ ਐਲਾਨ ਨਹੀਂ ਕੀਤਾ। ਸੋ ਭਾਜਪਾ ਕੋਲੇ ਯੋਗ ਉਮੀਦਵਾਰ ਵੀ ਅੰਮ੍ਰਿਤਸਰ ਦੇ ਵਿੱਚ ਨਹੀਂ ਹੈ ਔਰ ਪਿਛਲੀ ਵਾਰੀ ਅਰੁਣ ਜੇਤਲੀ ਸਾਹਿਬ ਹਾਰ ਗਏ ਸੀ। ਸੋ ਤੁਸੀਂ ਦੇਖ ਸਕਦੇ ਹੋ Captain Amrinder ਨੇ ਕਿੱਡਾ ਵੱਡਾ ਮੁਕਾਬਲਾ ਦਿੱਤਾ ਔਰ ਵੱਡੇ ਵੱਡੇ ਕੱਦ ਦੇ ਲੀਡਰ ਕਾਂਗਰਸ ਦੇ ਅੰਮ੍ਰਿਤਸਰ 'ਚ ਬੈਠੇ ਨੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਅੰਮ੍ਰਿਤਸਰ ਨੂੰ ਸੇਫ ਸੀਟ ਮੰਨ ਰਹੀ ਹੈ ਔਰ ਡਾਕਟਰ Manmohan Singh ਨੂੰ ਅੰਮ੍ਰਿਤਸਰ ਤੋਂ ਚੋਣ ਲੜਾ ਕੇ ਰਾਹੁਲ ਗਾਂਧੀ ਇਹ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਅਸੀਂ ਸਤਿਕਾਰ ਕਰਦੇ ਹਾਂ ਡਾਕਟਰ Manmohan Singh ਦਾ। ਔਰ ਮੈਨੂੰ ਇਹ ਲੱਗਦਾ ਕਿ ਚੋਣਾਂ ਤੋਂ ਪਹਿਲਾਂ ਜਦੋਂ ਚੋਣ ਜ਼ਾਬਤਾ ਲੱਗ ਜੂ, ਡਾਕਟਰ Manmohan Singh ਨੂੰ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਦਾ ਉਮੀਦਵਾਰ ਐਲਾਨ ਦੇਣਗੇ ਔਰ ਆਪਣੇ ਆਪ ਨੂੰ ਸੂਝ-ਬੂਝ ਵਾਲਾ ਜਿਹੜਾ ਲੀਡਰ ਹੈ ਉਹਦੇ ਤੌਰ ਤੇ ਪੇਸ਼ ਕਰਨ ਦੀ ਕੋਸ਼ਿਸ਼ ਕਰਨਗੇ, ਜਿਵੇਂ ਉਹਨਾਂ ਨੇ ਪ੍ਰਿਯੰਕਾ ਗਾਂਧੀ ਨੂੰ ਪਹਿਲਾਂ ਜ਼ਿੰਮੇਵਾਰੀ ਦੇ ਕੇ ਵਾਹ-ਵਾਹੀ ਖੱਟੀ ਹੈ। ਪਰ ਇਹ ਵੀ ਹੈ ਕਿ ਉਹ ਹਮੇਸ਼ਾ ਡਾਕਟਰ Manmohan Singh ਤੋਂ ਪ੍ਰਭਾਵਿਤ ਰਹੇ ਨੇ, ਭਾਵੇਂ ਕੁਝ ਮਨਮੁਟਾਵ ਵੀ ਰਹੇ ਨੇ, ਜਿਵੇਂ ਇੱਕ ਫਿਲਮ 'ਚ ਦਿਖਾਇਆ ਗਿਆ ਜਾਂ ਇੱਕ ਕਿਤਾਬ 'ਚ ਲਿਖਿਆ Manmohan Singh ਦੇ ਸਾਬਕਾ ਇੱਕ ਸਾਥੀ ਨੇ।
ਜੀ ਜੀ
ਪਰ ਇਹਨਾਂ ਸਾਰੇ ਤਣਾਵਾਂ ਦੇ ਬਾਵਜੂਦ ਤੁਸੀਂ ਮਹਿਸੂਸ ਕਰੋ, ਜਦੋਂ ਰਫੇਲ ਤੇ ਵੀ ਪ੍ਰੈਸ ਕਾਨਫਰੰਸ ਹੁੰਦੀ ਹੈ, ਕੋਈ ਵੱਡੀ ਪ੍ਰੈਸ ਕਾਨਫਰੰਸ ਹੁੰਦੀ ਹੈ, ਤੇ ਰਾਹੁਲ ਗਾਂਧੀ ਦੇ ਨਾਲ ਹੁੰਦੇ ਨੇ Manmohan Singh. ਜਦੋਂ ਵੀ ਰਾਹੁਲ ਗਾਂਧੀ Punjab ਆਉਂਦੇ ਨੇ, ਪਿੱਛੇ ਚੰਡੀਗੜ੍ਹ ਅਖਬਾਰ ਦਾ ਉਦਘਾਟਨ ਕਰਨ ਆਏ ਤੇ Manmohan Singh ਰਾਹੁਲ ਗਾਂਧੀ ਦੇ ਨਾਲ ਸੀ। ਸੋ ਰਾਹੁਲ ਗਾਂਧੀ ਇਹ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਕਿਉਂਕਿ ਮੇਰੇ ਟੀਚਰ ਰਹੇ ਨੇ Manmohan Singh, ਉਹ ਹਮੇਸ਼ਾ ਇਹ ਕਹਿੰਦੇ ਨੇ ਮੈਂ ਸਟੂਡੈਂਟ ਹਾਂ, ਮੈਂ ਸਿੱਖਦਾ। ਹੋ ਸਕਦਾ ਹੈ ਰਾਹੁਲ ਗਾਂਧੀ ਨੂੰ ਲੱਗਦਾ ਹੋਵੇ ਕਿ ਜੇ ਮੈਂ ਪ੍ਰਧਾਨ ਮੰਤਰੀ ਦਾ ਉਮੀਦਵਾਰ ਐਲਾਨਾ Manmohan Singh ਉਹਨਾਂ ਨੂੰ ਔਰ ਮੋਦੀ ਨੂੰ ਮੁਕਾਬਲਾ ਦੇ ਕੇ ਅਗਰ Manmohan Singh ਪ੍ਰਧਾਨ ਮੰਤਰੀ ਬਣਦੇ ਨੇ ਤਾਂ ਮੈਨੂੰ ਆਉਣ ਵਾਲੇ ਸਮੇਂ 'ਚ ਆਸਾਨੀ ਹੋਊਗੀ ਪ੍ਰਧਾਨ ਮੰਤਰੀ ਦੇ ਤੌਰ ਤੇ ਅੱਗੇ ਵਧਣ ਦੀ, ਕਿਉਂਕਿ Manmohan Singh ਸਾਹਿਬ ਰਿਟਾਇਰ ਵੀ ਹੋ ਸਕਦੇ ਨੇ ਆਉਂਦੇ 1-2 ਸਾਲਾਂ ਤੇ ਸਿਆਸਤ 'ਚ। ਪਰ ਇੱਕ ਗੱਲ ਬਹੁਤ ਵੱਡੀ ਹੋ ਸਕਦੀ ਹੈ, ਜੇ ਰਾਹੁਲ ਗਾਂਧੀ ਡਾਕਟਰ Manmohan Singh ਨੂੰ ਲੋਕ ਸਭਾ ਦੀ ਚੋਣ ਲੜਾਉਂਦੇ ਨੇ ਜਾਂ ਕਾਂਗਰਸ ਲੜਾਉਂਦੀ ਹੈ, ਤੇ ਵਿਰੋਧੀ ਪਾਰਟੀਆਂ 'ਚ ਇਹ ਸੁਨੇਹਾ ਜਾਊਗਾ ਕਿ ਜੇ ਆਪਣੇ ਦਮ ਤੇ ਕਾਂਗਰਸ ਨਹੀਂ ਜਿੱਤਦੀ, ਜੇ ਰਾਹੁਲ ਗਾਂਧੀ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਬਣਦੇ ਨਹੀਂ ਲੱਗਦੇ, ਤੇ ਹੋ ਸਕਦਾ ਹੈ ਕਿ ਕਾਂਗਰਸ Manmohan Singh ਨੂੰ ਗਠਬੰਧਨ ਦੇ ਉਮੀਦਵਾਰ ਦੇ ਰੂਪ ਦੇ ਵਿੱਚ ਪੇਸ਼ ਕਰੇ ਤੇ ਫਿਰ ਡਾਕਟਰ Manmohan Singh ਦੇ ਨਾਂ ਤੇ ਕਈ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਕਾਂਗਰਸ ਦੇ ਨਾਲ ਗਠਬੰਧਨ ਦੇ ਵਿੱਚ ਵੀ ਆ ਸਕਦੀਆਂ ਨੇ। ਸੋ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਖੇਡਣ ਦੀ ਕੋਸ਼ਿਸ਼ ਕਾਂਗਰਸ ਵੱਲੋਂ ਵੀ ਕੀਤੀ ਜਾਏਗੀ। ਬਾਕੀ ਵੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਇਸ ਮਾਮਲੇ 'ਚ ਕੀ ਹੁੰਦਾ। ਬਾਕੀ Manmohan Singh ਦਾ ਸਤਿਕਾਰ ਬਹੁਤ ਜ਼ਿਆਦਾ ਹੈ ਕੁੱਲ ਦੁਨੀਆ ਦੇ ਵਿੱਚ, ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਨੀਤੀਆਂ ਰਹੀਆਂ ਨੇ। ਔਰ GST ਲਾਗੂ ਕਰਨ ਤੋਂ ਪਹਿਲਾਂ ਔਰ ਨੋਟਬੰਦੀ ਤੋਂ ਪਹਿਲਾਂ Manmohan Singh ਨੇ ਕਿਹਾ ਸੀ ਕਿ ਦੇਸ਼ ਦੀ ਆਰਥਿਕ ਵਿਕਾਸ ਦਰ ਡਿੱਗੇਗੀ ਔਰ ਉਹ ਡਿੱਗੀ ਹੈ। ਸੋ ਡਾਕਟਰ Manmohan Singh ਦੀ ਸੂਝ-ਬੂਝ ਤੋਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੈ ਔਰ ਉਹਨਾਂ ਦੇ ਰਾਜ ਦੇ ਵਿੱਚ ਪੈਸੇ ਦਾ ਫਲੋ ਬਾਜ਼ਾਰ 'ਚ ਰਹਿੰਦਾ ਹੈ, ਕਾਰੋਬਾਰ 'ਚ ਪੈਸਾ ਰਹਿੰਦਾ ਹੈ, ਸ਼ੇਅਰ ਮਾਰਕੀਟ ਵੀ ਚੰਗੀ ਰਹਿੰਦੀ ਹੈ। ਸੋ ਉਹਨਾਂ ਦੀਆਂ ਆਰਥਿਕ ਨੀਤੀਆਂ ਦੀ ਸਾਰੇ ਤਾਰੀਫ ਕਰਦੇ ਨੇ। ਜਦੋਂ ਅਮਰੀਕਾ 'ਚ ਬੈਂਕਰਪਸੀ ਹੋ ਗਈ, ਬੈਂਕ ਕਰਪਟ ਹੋ ਗਏ, ਮਾਫ ਕਰਨਾ, ਫੇਲ ਹੋ ਗਏ, ਬੈਂਕ ਕਰਪਟ ਨਹੀਂ, ਫੇਲ ਹੋ ਗਏ, ਤੇ ਓਬਾਮਾ ਨੇ Manmohan Singh ਉਹਨਾਂ ਤੋਂ ਖਾਸ ਤੌਰ ਤੇ ਉਦੋਂ ਸਲਾਹ ਲਈ, ਟਿਪਸ ਲਏ ਤੇ ਆਪਣੀ ਆਰਥਿਕਤਾ ਨੂੰ ਸੁਧਾਰਨ ਦੀ ਦਿਸ਼ਾ ਦੇ ਵਿੱਚ ਕੰਮ ਕੀਤਾ। ਸੋ Manmohan Singh ਦੇ ਆਉਣ ਦੇ ਨਾਲ ਜਿਹੜੀ ਇਕਨੋਮਿਕ ਗਰੋਥ ਹੈ India ਦੀ, ਉਹਨੂੰ ਇੱਕ ਨਵੀਂ ਊਰਜਾ ਵੀ ਮਿਲ ਸਕਦੀ ਹੈ, ਕਿਉਂਕਿ ਆਰਥਿਕ ਨੀਤੀਆਂ ਪੱਖੋਂ ਮੋਦੀ ਸਾਹਿਬ ਦੀ ਸਰਕਾਰ ਥੋੜੀ ਜਿਹੀ ਕਮਜ਼ੋਰ ਰਹੀ ਹੈ, ਜ਼ਿਆਦਾ ਤਜਰਬੇਕਾਰ ਇਹਨਾਂ ਕੋਲੇ ਲੀਡਰ ਰਹੇ ਨਹੀਂ।
भारतीय जनता पार्टी की सरकार ने जो शुरू की थी, वो सारी चीजों को बंद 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 करने का काम Captain साहब ने किया। अभी Captain साहब थोड़े वोकल हुए, शायद अब उनको समय भी मिला है, तो चुनाव नजदीक आते ही बोलना शुरू कर देते हैं। कभी कभार चंडीगढ़ रुक भी जाते हैं, कभी कभार ऑफिस भी चले जाते हैं। अभी अभी इन्होंने पूछना शुरू किया कि भारत सरकार ने ये नहीं किया, वो नहीं किया। Captain साहब, आप हमारा हिसाब मांगते हो।
Captain Amrinder Singh ਜੀ ਦੀ ਸਰਕਾਰ ਨੇ ਜਨਤਾ ਨੂੰ ਗੁੰਮਰਾਹ ਕੀਤਾ ਹੈ ਔਰ ਅੱਜ ਸਾਰੇ Punjab ਦੇ ਨਾਗਰਿਕਾਂ ਨੂੰ ਇਹਨਾਂ ਨੇ ਵੈਂਟੀਲੇਟਰ ਤੇ ਪਾਤਾ ਹੈ। Punjab ਦੇ ਨਾਗਰਿਕਾਂ ਦੀ ਰੀੜ੍ਹ ਦੀ ਹੱਡੀ ਤੇ ਪ੍ਰਹਾਰ ਕਰ ਰਹੇ ਨੇ ਔਰ ਜਦੋਂ ਫੇਲ ਹੋ ਚੁੱਕੇ ਨੇ, ਅੱਜ 3 2.5 ਸਾਲ ਬਾਅਦ ਇਹ ਕਹਿੰਦੇ ਨੇ ਜੀ ਕਿ ਆਰਥਿਕ ਕੰਗਾਲੀ ਤੇ Punjab ਪਹੁੰਚ ਗਿਆ। ਇਹ ਅੱਜ 2.5 ਸਾਲ ਇਹਨਾਂ ਨੇ ਕੀ ਕੀਤਾ? ਇਹ ਫੇਲੀਅਰ ਹੈ। ਕੁੰਭਕਰਨੀ ਨੀਂਦ ਜਿਹੜੇ ਮਹਾਰਾਜਾ Amrinder Singh ਨੇ, ਉਹ ਆਪਣੇ ਮਹਿਲ ਵਿੱਚ ਵਿਸ਼ਰਾਮ ਕਰਦੇ ਨੇ। ਮੰਤਰੀ ਜਿਹੜੇ ਨੇ, ਉਹ ਭ੍ਰਸ਼ਟਾਚਾਰੀ ਲੁਪਤ ਹੋ ਕੇ ਨਿੱਜੀ ਸਵਾਰਥਾਂ ਦੀ ਪੂਰਤੀ 'ਚ ਲੱਗੇ ਨੇ।
ਅੱਛਾ ਡੱਲਾ, ਇੱਕ ਹੋਰ ਚੀਜ਼ ਹੈ, ਕਿਹਾ ਜਾ ਰਿਹਾ, ਕੇਂਦਰ ਵੱਲੋਂ ਵੀ ਬਿਆਨ ਆਇਆ ਸੀ ਨਿਤਿਨ ਗਡਕਰੀ ਦਾ ਕਿ Pakistan ਨੂੰ ਜਾਣ ਵਾਲਾ ਪਾਣੀ ਰੋਕਿਆ ਜਾ ਸਕਦਾ। Punjab ਦੇ ਸਾਰੇ ਲੀਡਰ ਵੀ ਉਸ ਬਿਆਨ ਦਾ ਸਵਾਗਤ ਕਰਦੇ ਨੇ, ਕੇਂਦਰ ਦੇ ਇਸ ਕਦਮ ਦੀ ਸਰਾਹਨਾ ਕਰ ਰਹੇ ਨੇ, ਲੇਕਿਨ ਦੂਜੇ ਪਾਸੇ ਖਦਸ਼ਾ ਕਿਉਂ? Punjab ਦੇ ਲੀਡਰ ਕਹਿ ਰਹੇ ਨੇ ਕਿ ਹੱਕਾਂ ਨਾਲ ਧੋਖਾ ਵੀ ਹੋ ਸਕਦਾ, ਇਹ ਖਦਸ਼ਾ ਕਿਉਂ ਪੈਦਾ ਹੋ ਰਿਹਾ?
ਪਹਿਲੀ ਤਾਂ ਗੱਲ ਸਪਸ਼ਟ ਹੈ ਕਿ ਜਦੋਂ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਜਦੋਂ ਪੁਨਰਗਠਨ ਐਕਟ Punjab ਦਾ ਬਣਿਆ, ਜਦੋਂ Punjab ਦਾ ਪੁਨਰਗਠਨ ਕੀਤਾ ਗਿਆ 60 ਦੇ ਦਹਾਕੇ ਦੇ ਵਿੱਚ, ਉਦੋਂ ਇੱਕ ਨੋਟੀਫਿਕੇਸ਼ਨ ਦੇ ਜ਼ਰੀਏ ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਨੇ ਇੱਕ ਨੋਟੀਫਿਕੇਸ਼ਨ ਕੀਤਾ, Punjab ਦੇ ਪਾਣੀਆਂ ਦੀ ਵੰਡ ਕਰ ਦਿੱਤੀ ਗਈ। Punjab ਦੇ ਪਾਣੀ, ਹਾਈਡਰੋ ਇਲੈਕਟ੍ਰਿਕ ਪਾਵਰ ਦੇ ਬਹੁਤ ਸਾਰੇ ਜਿਹੜੇ ਰਾਈਟ ਨੇ, ਉਹ ਕੇਂਦਰ ਸਰਕਾਰ ਨੇ ਆਪਣੇ ਕੋਲੇ ਲੈ ਲਏ ਔਰ ਪਾਣੀ ਆਪਣੇ ਪੱਧਰ ਤੇ ਵੰਡਤਾ। ਇੱਕ ਨੋਟੀਫਿਕੇਸ਼ਨ ਰਾਹੀਂ ਉਸ ਵੇਲੇ ਦੀ ਪ੍ਰਧਾਨ ਮੰਤਰੀ ਨੇ, ਇੰਦਰਾ ਗਾਂਧੀ ਨੇ Punjab ਦਾ ਪਾਣੀ ਵੰਡ ਦਿੱਤਾ ਔਰ Punjab ਦਾ ਪਾਣੀ ਰਾਜਸਥਾਨ ਵੀ ਚਲੋ ਜਾ ਰਿਹਾ ਸੀ, ਹਰਿਆਣੇ ਨੂੰ ਹਿੱਸਾ ਦੇਤਾ ਔਰ ਅੱਜ ਤੱਕ Punjab ਉਹਨਾਂ ਸਥਿਤੀਆਂ ਦੇ ਨਾਲ ਲੜ ਰਿਹਾ। SYL ਦਾ ਮਸਲਾ ਤੁਸੀਂ ਵੇਖ ਲਓ, ਕਿਸੇ ਸਰਕਾਰ ਨੇ ਨਹੀਂ ਸੁਣੀ, ਕਿਸੇ ਟ੍ਰਿਬਿਊਨਲ ਨੇ ਕੋਈ ਡਿਸੀਜਨ ਨਹੀਂ ਦਿੱਤਾ ਔਰ ਐਦਾਂ ਦਾ ਝਟਕਾ Punjab ਨੂੰ ਲੱਗਿਆ ਕਿ ਅੱਜ Punjab ਪਾਣੀ ਤੋਂ ਬਿਨਾ ਬੰਜਰ ਹੋ ਰਿਹਾ। ਪਰ ਜਿਹੜੀ ਕੇਂਦਰ ਸਰਕਾਰ ਗੱਲ ਕਰ ਰਹੀ ਹੈ ਕਿ ਅਸੀਂ ਪਾਣੀ ਰੋਕ ਦਾਂਗੇ, ਇਹ ਬਹੁਤ ਛੇਤੀ ਛੇਤੀ ਹੋਣ ਵਾਲਾ ਨਹੀਂ ਹੈ। ਪਹਿਲਾਂ ਤਾਂ ਮੈਂ ਇਹ ਦੱਸਦਾ ਕਿ ਭਾਜਪਾ ਦੇ ਲੀਡਰ ਮਾਰਕੀਟਿੰਗ ਕਰ ਰਹੇ ਨੇ ਕਿ ਅਸੀਂ ਵਾਧੂ ਪਾਣੀ Pakistan ਵਾਲਾ ਰੋਕ ਦਾਂਗੇ। 2010 ਚ ਸ਼ਾਹਪੁਰ ਕੰਢੀ ਡੈਮ ਦਾ ਕੰਮ ਸ਼ੁਰੂ ਹੋਇਆ, ਬਹੁਤ ਸਾਰੇ ਡੈਮ ਬਣਾਉਣੇ ਪੈਣੇ ਨੇ। 2010 ਚ ਜਿਹੜਾ ਕੰਮ ਸ਼ੁਰੂ ਹੋਇਆ, 2019 ਹੋ ਗਏ, ਇਹ ਨਹੀਂ ਪੂਰਾ ਹੋਇਆ 9 ਸਾਲਾਂ 'ਚ, ਤੇ ਭਾਜਪਾ ਸਰਕਾਰ ਤਾਂ ਚੋਣਾਂ 'ਚ ਜਾਣ ਨੂੰ ਬੈਠੀ ਹੈ। ਸੋ ਇਸ ਕਰਕੇ ਜਿਹੜੇ ਪੋਲੀਟੀਕਲ ਲੋਕ ਨੇ, ਉਹ ਵੱਡੇ ਵੱਡੇ ਸੁਪਨੇ ਦਿਖਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰਦੇ ਨੇ। 2017 ਦੀਆਂ ਚੋਣਾਂ ਤੁਹਾਨੂੰ ਯਾਦ ਹੋਣੀਆਂ, ਜਦੋਂ ਮੋਦੀ ਸਾਹਿਬ ਨੇ ਬਠਿੰਡਾ 'ਚ Sukhbir Badal ਦੀ ਰੈਲੀ 'ਚ ਕਿਹਾ ਸੀ ਕਿ ਅਸੀਂ ਰਾਵੀ ਵਾਲਾ ਪਾਣੀ ਵੀ Punjab 'ਚ ਲਿਆਵਾਂਗੇ ਤੇ ਪਾਣੀ ਦੀ ਕਮੀ ਦੂਰ ਕਰ ਦਾਂਗੇ, ਪਰ ਉਹ ਗੱਲਾਂ ਗੱਲਾਂ ਹੀ ਰਹਿ ਗਈਆਂ। ਸੋ ਹੁਣ ਜਿਹੜੀ ਗੱਲ ਹੋਈ ਹੈ ਕਿ Pakistan ਦੇ ਨਾਲ ਹਾਲਾਤ ਫਿਰ ਵਿਗੜ ਗਏ। ਸਮਝੌਤਾ ਤੋੜ ਸਕਦਾ ਭਾਰਤ, ਪਰ ਤੋੜੇਗਾ ਨਹੀਂ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ ਪਾਣੀਆਂ ਦਾ, ਸਿੰਧੂ ਨਦੀ ਦਾ ਸਮਝੌਤਾ, ਸਿੰਧੂ ਜਲ ਸਮਝੌਤਾ। ਅਜਿਹੀ ਸੂਰਤ ਦੇ ਵਿੱਚ ਕੀ ਹੈ ਕਿ ਭਾਰਤ ਫਿਰ ਉਹ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਿਹਾ Pakistan ਤੇ ਕਿ ਅਸੀਂ ਵਾਧੂ ਫਾਲਤੂ ਪਾਣੀ ਵਰਤਾਂਗੇ। ਅਸੀਂ ਵਰਤ ਸਕਦੇ ਹਾਂ ਸੁਨੀਲ ਜੀ, ਜਿਹੜਾ ਪਾਣੀ Pakistan ਨੂੰ ਜਾ ਰਿਹਾ ਹੈ ਤਿੰਨ ਦਰਿਆਵਾਂ ਦਾ, ਸਾਡੇ ਚੋਂ ਓਵਰਫਲੋ ਹੋ ਕੇ ਵੀ ਜਿਹੜਾ ਪਾਣੀ ਜਾ ਰਿਹਾ ਹੈ, ਉਹ ਸਮਰੱਥਾ ਨਾਲੋਂ ਵੱਧ ਜਾ ਰਿਹਾ, ਸਮਝੌਤਿਆਂ ਨਾਲੋਂ ਵੱਧ ਜਾ ਰਿਹਾ। ਸੋ ਭਾਰਤ ਦੀ ਸਰਕਾਰ ਆਪਣੇ ਹਿੱਸੇ ਦਾ ਪਾਣੀ ਰੋਕ ਸਕਦੀ ਹੈ ਕਾਨੂੰਨੀ ਤੌਰ ਤੇ ਜਿਹੜਾ Pakistan ਨੂੰ ਜਾ ਰਿਹਾ ਹੈ। ਉਹਦੇ ਤੇ Pakistan ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। Pakistan ਨੇ ਇਤਰਾਜ਼ ਵੀ ਉਹਦੇ ਤੇ ਕੋਈ ਨਹੀਂ ਪ੍ਰਗਟ ਕਰਨਾ, ਕਿਉਂਕਿ ਉਹਨੂੰ ਉਹਦੇ ਹੱਕ ਦਾ ਪਾਣੀ ਮਿਲ ਰਿਹਾ ਹੈ। ਪਰ ਫਾਲਤੂ ਪਾਣੀ ਸਾਨੂੰ ਸਟੋਰ ਕਰਨਾ ਪੈਣਾ, ਸਾਂਭਣਾ ਪੈਣਾ। ਉਹਦੇ ਲਈ ਸਾਨੂੰ ਡੈਮਾਂ ਦੀ ਜ਼ਰੂਰਤ ਹੈ। ਸ਼ਾਹਪੁਰ ਕੰਡੀ ਡੈਮ 2010 'ਚ ਜਿਵੇਂ ਮੈਂ ਜ਼ਿਕਰ ਕੀਤਾ ਸ਼ੁਰੂ ਹੋਇਆ, 2013 ਤੱਕ ਚੱਲਿਆ, ਫਿਰ ਰੁਕ ਗਿਆ। ਹਾਲਾਂਕਿ ਉਹ ਕਾਂਗਰਸ ਦੇ ਰਾਜ ਵੇਲੇ ਸ਼ੁਰੂ ਹੋਇਆ ਸੀ, ਮੈਂ ਇਹ ਵੀ ਦੱਸਦਾ, ਜਿਹੜਾ ਪਾਣੀ ਰੋਕਣ ਵਾਲਾ ਪ੍ਰੋਗਰਾਮ ਸੀ। ਪਰ ਮੋਦੀ ਸਾਹਿਬ ਦੇ 4 ਸਾਲ ਤੇ ਲਗਭਗ ਮੈਂ ਕਹੂੰਗਾ ਕਿ 8-9 ਮਹੀਨੇ ਤਾਂ ਮੇਰਾ ਖਿਆਲ ਹੋ ਹੀ ਗਏ ਹੈ, ਤੇ ਹਜੇ ਤੱਕ ਉਹ ਹੁਣ ਕਿਤੇ ਕੰਮ ਜਾ ਕੇ ਸ਼ੁਰੂ ਕੀਤਾ ਹੈ ਚੋਣਾਂ ਤੋਂ ਪਹਿਲਾਂ, ਤੇ ਉਹਦਾ ਵੀ ਕੁਝ ਨਹੀਂ ਬਣਨਾ ਛੇਤੀ ਛੇਤੀ। ਸੋ ਇਸ ਕਰਕੇ ਉਹਨੂੰ ਲੰਮਾ ਸਮਾਂ ਲੱਗੂਗਾ। ਪਰ ਜਿਹੜਾ ਖਦਸ਼ਾ ਪ੍ਰਗਟ ਕੀਤਾ Punjab ਦੇ ਲੀਡਰਾਂ ਨੇ, ਖਾਸ ਤੌਰ ਤੇ Sukhpal Khaira ਨੇ, Bhagwant Mann ਨੇ, ਉਹ ਖਦਸ਼ਾ ਬੜਾ ਜਾਇਜ਼ ਹੈ। ਹੁਣ Punjab ਦੇ ਲੀਡਰ ਇਹ ਖਦਸ਼ਾ ਪ੍ਰਗਟ ਕਰ ਰਹੇ ਨੇ ਕਿ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ Punjab ਦੇ ਹੱਕ ਤੇ ਡਾਕਾ ਨਾ ਵੱਜੇ। ਜੇ ਵਾਧੂ ਪਾਣੀ ਹੈਗਾ ਤਾਂ ਰਿਪੇਰੀਅਨ ਸਿਧਾਂਤ ਇਹ ਕਹਿੰਦੇ ਨੇ, ਰਿਪੇਰੀਅਨ ਸਿਧਾਂਤਾਂ ਮੁਤਾਬਕ ਉਹ ਪਾਣੀ Punjab ਦਾ ਹੈ। ਸੋ ਜੇ ਕੇਂਦਰ ਉਸ ਵਾਧੂ ਪਾਣੀ ਨੂੰ ਰੋਕਦਾ ਹੈ ਤੇ ਉਹ ਪਾਣੀ ਤੇ Punjab ਦਾ ਹੱਕ ਹੋਣਾ ਚਾਹੀਦਾ ਹੈ, ਕਿਉਂਕਿ ਉਹਦਾ ਨੈਚੁਰਲ ਫਲੋ ਹੈ ਜਿਹੜਾ ਉਹ Punjab ਹੈ। ਸੋ ਨੈਚੁਰਲ ਫਲੋ ਆਫ ਵਾਟਰ ਹੈ ਜਿਹੜਾ ਉਹ Punjab ਹੈ। ਸੋ ਜੇ ਕੇਂਦਰ, ਕਿਉਂਕਿ ਖਦਸ਼ਾ Bhagwant Mann, Sukhpal Khaira ਇਹ ਪ੍ਰਗਟ ਕਰ ਰਹੇ ਨੇ ਵੀ ਕੇਂਦਰ ਉਸ ਪਾਣੀ ਨੂੰ, ਸਤਲੁਜ, ਬਿਆਸ ਤੇ ਰਾਵੀ ਦੀ ਪਾਣੀ ਨੂੰ ਯਮੁਨਾ ਚ ਲਿਜਾਣਾ ਚਾਹੁੰਦਾ ਕੇਂਦਰ ਦੀ ਸਰਕਾਰ ਇਹ ਖਦਸ਼ਾ ਪ੍ਰਗਟ ਕੀਤਾ। ਨਿਤਿਨ ਗਡਕਰੀ ਦੇ ਬਿਆਨ ਤੇ ਸਵਾਲ ਖੜੇ ਕੀਤੇ ਨੇ Sukhpal Khaira ਨੇ, Bhagwant Mann ਨੇ। ਉਹ ਕਹਿੰਦੇ ਸਪਸ਼ਟੀਕਰਨ ਦੇ ਨਿਤਿਨ ਗਡਕਰੀ ਕਿ ਜਿਹੜਾ ਇਹ ਵਾਧੂ ਪਾਣੀ ਹੈ ਇਹ ਕਿੱਥੇ ਲਿਜਾਣਾ ਚਾਹੁੰਦੇ ਨੇ ਉਹ। ਸੋ Khaira ਔਰ ਵਿਰੋਧੀ ਪਾਰਟੀਆਂ Punjab ਦੀਆਂ ਨੂੰ ਇਹ ਖਤਰਾ ਹੈ ਵੀ ਉਹ ਪਾਣੀ ਨੂੰ ਹਰਿਆਣਾ ਲਿਜਾਣਾ ਚਾਹੁੰਦੇ ਨੇ। ਸੋ ਜੇ ਉਹ ਪਾਣੀ ਹਰਿਆਣਾ ਚਲਿਆ ਗਿਆ ਤੇ ਉਹਦੇ ਨਾਲ ਵੀ Punjab ਦੇ ਹੱਕ ਦੇ ਉੱਤੇ ਕਿਤੇ ਨਾ ਕਿਤੇ ਧੱਕਾ ਲੱਗਦਾ, ਕਿਉਂਕਿ ਸਾਡੇ ਕੋਲੇ ਸਾਡਾ ਰਿਪੇਰੀਅਨ ਸਿਧਾਂਤਾਂ ਦੇ ਮੁਤਾਬਕ ਸਾਡਾ ਸਰੋਤ ਹੈ, ਸਾਡੀ ਪੂੰਜੀ ਹੈ ਪਾਣੀ, ਸਾਡੀ ਜ਼ਿੰਦਗੀ ਹੈ ਪੰਜਾਬੀਆਂ ਦੀ ਪਾਣੀ। ਸੋ ਇਸ ਕਰਕੇ ਕੇਂਦਰ ਨੂੰ ਪਹਿਲਾਂ ਇਹ ਤੈਅ ਕਰਨਾ ਚਾਹੀਦਾ, ਉਹ ਜ਼ਰੂਰ ਜੀ ਸਦਕੇ ਫਾਲਤੂ ਪਾਣੀ ਰੋਕਣ, ਪਰ ਉਹਦੀ ਵੰਡ ਇੰਦਰਾ ਗਾਂਧੀ ਵੱਲੋਂ ਵਾਂਗ ਕੀਤੇ ਗਏ ਪਾਣੀਆਂ ਦੀ ਵੰਡ ਦੀ ਤਰ੍ਹਾਂ ਨਾ ਹੋਵੇ। ਸੋ ਇਸ ਕਰਕੇ Punjab ਦੇ ਲੀਡਰਾਂ ਨੂੰ ਹੁਣੇ ਖੜਾ ਹੋਣਾ ਪਏਗਾ ਤਾਂ ਕਿ ਜਦੋਂ ਵਾਧੂ ਪਾਣੀ ਦੀ ਵੰਡ ਦਾ ਮਸਲਾ ਆਵੇ, ਪਹਿਲਾਂ ਤਾਂ ਹੱਕ ਰਿਪੇਰੀਅਨ ਸਿਧਾਂਤਾਂ ਮੁਤਾਬਕ ਸਾਰੇ ਪਾਣੀ Punjab ਨੂੰ ਮਿਲੇ। ਜੇ ਵੰਡ ਕਰਨੀ ਵੀ ਹੈ ਤੇ ਉਹਦੇ 'ਚ Punjab ਦਾ ਹੱਕ ਨਾ ਖਤਮ ਹੋਵੇ। ਹਰਿਆਣੇ ਨਾਲ ਸਤਲੁਜ ਯਮੁਨਾ ਲਿੰਕ ਨਹਿਰ ਦਾ ਡਿਸਪਿਊਟ ਉਸ ਪਾਣੀ ਦੇ ਆਧਾਰ ਤੇ ਖਤਮ ਕੀਤਾ ਜਾਵੇ, ਫਿਰ Punjab ਨੇ ਵੀ ਕੋਈ ਇਤਰਾਜ਼ ਨਹੀਂ ਕਰਨਾ। ਪਰ Punjab ਦੀਆਂ ਸਾਰੀਆਂ ਸਿਆਸੀ ਧਿਰਾਂ ਨੇ ਜਿਹੜੀਆਂ, ਉਹਨਾਂ ਨੂੰ ਇਕਜੁੱਟ ਹੋਣ ਦੀ ਇਸ ਮਸਲੇ ਤੇ ਲੋੜ ਹੈ। ਜੇ ਇਸ ਮਸਲੇ ਤੇ ਹੁਣ ਵੀ ਸਿਆਸਤ ਹੋਈ, ਸੁਨੀਲ ਜੀ, ਤਾਂ ਫਿਰ ਵਕਤ ਲੰਘ ਜਾਊਗਾ। ਪਰ ਸਭ ਤੋਂ ਪਹਿਲਾਂ ਪਾਣੀ ਰੋਕਣ ਦੀ ਜ਼ਰੂਰਤ ਹੈ, ਉਹਨੂੰ ਇਕੱਠਾ ਕਰਨ ਦੀ ਜ਼ਰੂਰਤ ਹੈ ਡੈਮਾਂ 'ਚ ਜਿਹੜਾ ਫਾਲਤੂ ਪਾਣੀ ਹੈ। ਔਰ ਬੜੇ ਸੀਨੀਅਰ ਵਕੀਲ ਹੈ ਅਕਾਲੀ ਦਲ ਨਾਲ ਸੰਬੰਧਿਤ ਹਰੀਸ਼ ਰਾਏ ਟਾਂਡਾ, ਉਹਨਾਂ ਨਾਲ ਇੱਕ ਇੰਟਰਵਿਊ ਕੀਤੀ ਸੀ ਮੈਂ ਕੁਝ ਮਹੀਨੇ ਪਹਿਲਾਂ। ਉਹਨਾਂ ਨੇ ਸਾਫ਼ ਕਿਹਾ ਸੀ ਕਿ ਇਹ ਸਾਡਾ ਕਾਨੂੰਨੀ ਹੱਕ ਹੈ, ਇਹਦੇ 'ਚ ਕੋਈ ਇੰਟਰਨੈਸ਼ਨਲ ਦਖਲ ਨਹੀਂ ਆਏਗਾ ਔਰ ਅਸੀਂ ਸਟੋਰ ਕਰ ਸਕਦੇ ਹਾਂ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਸਾਡੀਆਂ ਸਰਕਾਰਾਂ ਦੀ ਸੋਚ ਉਸ ਪੱਧਰ ਤੇ ਹੈ ਕਿ ਸਮੇਂ ਸਿਰ ਡੈਮ ਬਣਨਗੇ, ਕਿ ਸਰਕਾਰਾਂ ਫੋਕਸ ਕਰਕੇ ਡੈਮ ਬਣਾ ਦੇਣਗੀਆਂ, ਕਿ ਪੈਸੇ ਦੀ ਵੰਡ ਹੋਊਗੀ, ਕਿ ਡੈਮਾਂ ਦੀ ਉਸਾਰੀ ਨਿਰੰਤਰ ਹੋਊਗੀ? ਇਹ ਹੁੰਦਾ ਨਹੀਂ, ਇਹ ਚੋਣਾਂ ਦੇ ਬਿਆਨ ਨੇ। ਸੋ ਜਦੋਂ ਚੋਣਾਂ ਲੰਘ ਗਈਆਂ, ਫਿਰ ਭੁੱਲ ਜਾਣਾ ਸਾਰਿਆਂ ਨੇ। Pakistan ਨਾਲ ਮਾਹੌਲ ਥੋੜਾ ਜਿਹਾ ਸ਼ਾਂਤ ਹੋ ਗਿਆ, ਫਿਰ ਲੀਡਰਾਂ ਨੇ ਆਪਣੀਆਂ ਆਪਣੀਆਂ ਵੋਟਾਂ ਵਾਲੇ ਪਾਸੇ ਲੱਗ ਜਾਣਾ। ਇਹ ਪੂਰੇ ਦੇਸ਼ ਦਾ ਮਸਲਾ ਹੈ, ਇਹਨੂੰ ਪਹਿਲ ਦੇ ਆਧਾਰ ਤੇ ਨਿਬੇੜਿਆ ਜਾਣਾ ਚਾਹੀਦਾ ਹੈ। ਯੁੱਧ ਪੱਧਰ ਤੇ ਡੈਮ ਮੁਕੰਮਲ ਹੋਣੇ ਚਾਹੀਦੇ, ਪਾਣੀ ਸਟੋਰ ਕਰੋ, Punjab ਨੂੰ ਉਹ ਸਾਰਾ ਪਾਣੀ ਦਿਓ। ਜੇ ਕਿਸੇ ਹੋਰ ਸੂਬੇ ਨੂੰ ਪਾਣੀ ਦੇਣਾ ਹੈ, Punjab ਦੇ ਨਾਲ ਨਿਰਪੱਖ ਤੌਰ ਤੇ ਉਸ ਪਾਣੀ ਦਾ ਵੰਡ ਕਰੋ ਔਰ Punjab ਦੇ ਹੱਕਾਂ ਨੂੰ ਮਾਨ ਦਿਓ। Punjab ਦੇ ਨਾਲ ਕਿਸੇ ਤਰ੍ਹਾਂ ਦਾ ਹੱਕਾਂ ਦੇ ਮਾਮਲੇ 'ਚ ਧੋਖਾ ਨਾ ਹੋਵੇ। ਔਰ ਜਦੋਂ ਇਹ ਪਾਣੀ ਵੰਡਿਆ ਜਾਣਾ, ਜੇ ਵਾਧੂ ਪਾਣੀ ਰੋਕਦੇ ਆ ਤਾਂ ਇਸ ਪਾਣੀ ਦੇ ਨਾਲ ਨਾਲ ਕੇਂਦਰ SYL ਦੇ ਮਸਲੇ ਦਾ ਵੀ ਨਿਪਟਾਰਾ ਕਰੇ ਤਾਂ ਕਿ SYL ਦੇ ਮਸਲੇ ਦਾ ਨਿਪਟਾਰਾ ਹੋਵੇ, Punjab ਤੇ ਹਰਿਆਣੇ 'ਚ ਕੁੜੱਤਣ ਖਤਮ ਹੋਵੇ, ਦੋਵੇਂ ਸੂਬੇ ਮਿਲ ਜੁਲ ਕੇ ਅੱਗੇ ਕੰਮ ਕਰਨ। ਤੇ ਵਾਧੂ ਪਾਣੀ ਦੇ ਨਾਲ, ਜੇ ਵਾਧੂ ਪਾਣੀ ਆ ਗਿਆ ਤੇ ਘੱਟੋ ਘੱਟ ਜਿਹੜਾ ਬੰਜਰ ਹੋਣ ਦਾ ਖਤਰਾ ਹੈ Punjab 'ਚ, ਅਗਲੇ 4-5 ਸਾਲਾਂ ਤੋਂ ਬੰਜਰ ਹੋਣਾ ਸ਼ੁਰੂ ਹੋ ਜਾਣਾ Punjab. ਮੈਨੂੰ ਤਾਂ ਲੱਗਦਾ ਇਸ ਗਰਮੀਆਂ ਦੇ ਵਿੱਚ ਹੀ ਕਿਤੋਂ ਨਾ ਕਿਤੋਂ ਖਬਰ ਆ ਜਾਣੀ ਹੈ ਕਿ ਸਾਡੇ ਸੈਂਟਰੀਫਿਊਗਲ ਪੰਪ ਵੀ ਪਾਣੀ ਕੱਢਣਾ ਛੱਡ ਗਏ ਜ਼ਮੀਨ ਤੋਂ। ਡਾਕਟਰ ਕਾਲਕਟ ਤਾਂ ਪਿਛਲੇ 20-25 ਸਾਲ ਤੋਂ ਕਹਿ ਰਹੇ ਨੇ ਕਿ Punjab ਬੰਜਰ ਹੋ ਜੂ, ਬੰਜਰ ਹੋ ਜੂ, ਪਰ ਹੁਣ ਕੰਮ ਨੇੜੇ ਹੈ। ਬਹੁਤੀਆਂ ਥਾਵਾਂ ਤੇ ਲਗਭਗ 60-65 ਬਲਾਕ ਸਾਡੇ ਖਤਰਨਾਕ ਹੱਦ ਤੱਕ ਜ਼ਮੀਨੀ ਪਾਣੀ ਹੇਠਾਂ ਚੱਲ ਗਿਆ ਆ। ਇਹਨਾਂ ਗਰਮੀਆਂ 'ਚ, ਸੁਨੀਲ ਜੀ, ਕਿਤੇ ਨਾ ਕਿਤੇ ਖਬਰ ਆ ਜਾਣੀ ਹੈ ਕਿ Punjab ਦੇ ਸਮਰਸੀਬਲ ਪੰਪ ਨੇ ਪਾਣੀ ਕੱਢਣਾ ਛੱਡਤਾ। ਸੋ ਜੇ ਸਮਰਸੀਬਲ ਪੰਪ ਜ਼ਮੀਨ ਹੇਠੋਂ ਪਾਣੀ ਕੱਢਣਾ ਛੱਡ ਗਿਆ, ਉਸ ਤੋਂ ਉੱਪਰ ਦੀ ਟੈਕਨੋਲੋਜੀ Punjab ਦੇ ਵਿੱਚ ਹਜੇ ਕੋਈ ਨਹੀਂ, ਪੂਰੀ ਦੁਨੀਆ 'ਚ ਕਿਤੇ ਹੈ ਨਹੀਂ ਹਜੇ ਮੈਨੂੰ ਲੱਗਦਾ ਕਿ ਜਿਹੜੀ ਉਸ ਪੱਧਰ ਤੋਂ ਬਾਅਦ ਪਾਣੀ ਜ਼ਮੀਨ ਦੇ ਹੇਠੋਂ ਕੱਢ ਲਿਆਵੇ। ਸੋ ਇਸ ਕਰਕੇ ਜੇ ਇਹ ਵਾਧੂ ਪਾਣੀ Punjab ਨੂੰ ਆ ਗਿਆ, ਨਹਿਰਾਂ 'ਚ ਪਾਣੀ ਆ ਗਿਆ, ਸਾਡੀਆਂ ਨਹਿਰਾਂ ਤੇ ਦਬਾਅ ਘਟੂਗਾ, ਜ਼ਿਆਦਾ ਖੱਡੇ ਜਿਹੜੀਆਂ ਸਰਕਾਰਾਂ ਪਾਸ ਕਰਨਗੀਆਂ, ਖੱਡਿਆਂ ਰਾਹੀਂ ਪਾਣੀ ਖੇਤਾਂ 'ਚ ਜਾਊਗਾ, ਇਰੀਗੇਸ਼ਨ ਵਾਟਰ ਦੀ ਸਾਨੂੰ ਅਵੇਲੇਬਿਲਿਟੀ ਜ਼ਿਆਦਾ ਹੋ ਜਾਊਗੀ। ਸੋ ਬੰਜਰ ਹੋਣ ਤੋਂ Punjab ਬਚ ਜਾਊਗਾ ਜੇ ਅਸੀਂ Pakistan ਨੂੰ ਜਾਣ ਵਾਲਾ ਵਾਧੂ ਪਾਣੀ Punjab 'ਚ ਵਰਤ ਲਈਏ। ਜੇ ਦੇਣਾ ਹੈ ਹਰਿਆਣਾ ਜਾਂ ਰਾਜਸਥਾਨ ਨੂੰ ਮਾੜਾ ਮੋਟਾ, ਤੇ Punjab ਦੇ ਹੱਕਾਂ ਦੀ ਕੀਮਤ ਤੇ ਨਾ ਦਿੱਤਾ ਜਾਵੇ, Punjab ਨਾਲ ਇਨਸਾਫ ਕਰਕੇ ਦਿੱਤਾ ਜਾਵੇ। ਔਰ ਇਹਦੇ ਨਾਲ ਮੈਂ ਇਹ ਵੀ ਦੱਸ ਦਵਾਂ, ਇੱਕ ਦੀਨਾਨਗਰ ਦੇ ਵਿੱਚ ਇਲਾਕਾ ਹੈ ਮਕੌੜਾ ਮੱਤਨ, ਉਹ ਉਸ ਇਲਾਕੇ ਤੇ ਸਤਲੁਜ ਤੇ ਰਾਵੀ ਇਕੱਠੇ ਹੁੰਦੇ ਨੇ ਦੋਵੇਂ ਦਰਿਆ। ਸੋ Punjab ਦੀ ਸਰਕਾਰ ਚਾਹੁੰਦੀ ਹੈ ਕਿ ਅਸੀਂ ਉੱਥੇ ਡੈਮ ਬਣਾ ਲਈਏ, ਉੱਥੇ ਜ਼ਮੀਨ ਵੀ ਹੈ ਸਰਕਾਰ ਕੋਲੇ ਔਰ ਲਗਭਗ ਆਲੇ ਦੁਆਲੇ ਦੇ 100 ਪਿੰਡਾਂ ਨੂੰ ਵੀ ਉੱਥੋਂ ਪਾਣੀ ਜਾ ਸਕਦਾ। ਸੋ ਸੂਬੇ ਦੀ ਸਰਕਾਰ, ਕਿਉਂਕਿ ਨਿਤਿਨ ਗਡਕਰੀ ਨੇ ਕਿਹਾ ਕਿ ਅਸੀਂ ਪਾਣੀ ਰੋਕ ਸਕਦੇ ਹਾਂ, ਇਸ ਕਰਕੇ ਕੇਂਦਰ ਸਰਕਾਰ, Captain ਦੀ ਸਰਕਾਰ ਪ੍ਰੋਜੈਕਟ ਤਿਆਰ ਕਰ ਰਹੀ ਹੈ। ਅੱਜ ਸੁਖਵਿੰਦਰ ਸਰਕਾਰੀਆ ਔਰ ਅਰੁਣਾ ਚੌਧਰੀ ਜਿਹੜੇ Punjab ਦੇ ਕੈਬਨਿਟ ਮੰਤਰੀ ਨੇ, ਉਹ ਮੌਕੇ ਤੇ ਗਏ ਵੀ ਨੇ ਔਰ ਉਹਨਾਂ ਦੋਨਾਂ ਨੇ ਜਿਹੜਾ ਹੈਗਾ ਇਹ ਕਿਹਾ ਕਿ ਅਸੀਂ ਨਿਤਿਨ ਗਡਕਰੀ ਸਾਹਿਬ ਕੋਲੇ ਪ੍ਰਪੋਜ਼ਲ ਭੇਜ ਰਹੇ ਹਾਂ ਤਾਂ ਕਿ ਕੇਂਦਰ ਸਾਡੀ ਮਦਦ ਕਰੇ, ਅਸੀਂ ਪਾਣੀ ਰੋਕੀਏ। ਔਰ ਸਾਰਿਆਂ ਦੀ ਗੱਲ ਜ਼ਰੂਰ ਸੁਣ ਲਈਏ ਗੱਲ ਖਤਮ ਕਰਨ ਤੋਂ ਪਹਿਲਾਂ। ਸੁਖਵਿੰਦਰ Singh ਸੁਖ ਸਰਕਾਰੀਆ ਕੈਬਨਿਟ ਮੰਤਰੀ, ਅਰੁਣ ਚੌਧਰੀ ਦੀ, ਫਿਰ Sukhpal Khaira ਤੇ Bhagwant Mann ਦੀ ਗੱਲ ਵੀ ਅਸੀਂ ਜ਼ਰੂਰ ਸੁਣਾਉਂਦੇ ਹਾਂ ਕਿ ਪਾਣੀਆਂ ਤੇ ਇਹਨਾਂ ਸਾਰਿਆਂ ਦੀ ਕੀ ਰਾਏ ਹੈ।
ਜੀ।
ਔਰ ਗਡਕਰੀ ਜੀ ਨੇ ਬਿਆਨ ਦਿੱਤਾ ਕਿ ਜਿਹੜੇ Pakistan 'ਚ ਕਿਸਾਨ ਨੇ, ਉਹ ਸਾਡੇ ਇਸ ਪਾਣੀ ਦੇ ਨਾਲ ਉਹਨਾਂ ਨੂੰ ਫਾਇਦਾ ਹੁੰਦਾ ਹੈ, ਤੇ ਅਸੀਂ ਕਮ ਸੇ ਕਮ ਇੱਕ ਕੰਮ ਤੇ ਕਰੀਏ ਕਿ ਜਿਵੇਂ ਕਿ ਗਵਰਨਮੈਂਟ ਆਫ India ਤੋਂ ਬਿਆਨ ਆਇਆ ਕਿ ਅਸੀਂ ਇਹ ਪਾਣੀ ਜਿਹੜਾ ਆ ਇਹਨੂੰ ਬੰਦ ਕਰਕੇ ਆਪਣੇ ਕਿਸਾਨਾਂ ਨੂੰ, ਜਿਹੜੇ ਕਿ ਪਾਣੀ ਦੀ ਕਿੱਲਤ ਦੇ ਨਾਲ ਜੂਝ ਰਹੇ ਨੇ, ਉਹਨਾਂ ਨੂੰ ਫਾਇਦਾ ਹੋਵੇ, ਤਾਂ ਕਿ ਇਹ ਪਾਣੀ Pakistan ਨੂੰ ਨਾ ਜਾ ਕੇ ਆਪਣੇ ਹੀ ਕਿਸਾਨਾਂ ਨੂੰ ਜਿਹੜਾ ਉਧਰ ਮੋੜ ਕੀਤਾ ਜਾਏ, ਕਿਉਂਕਿ ਇੱਥੇ ਡੈਮ ਬਣਾਇਆ ਜਾਏ।
प्रपोजल है हमारी, क्योंकि गडकरी साहब ने जो स्टेटमेंट दी थी कुछ दिन पहले कि Pakistan को जो पानी जाता है उसको हम Pakistan को पानी नहीं देंगे, तो हमारी प्रपोजल तो पहले ही तैयार थी। हम चाहते हैं इधर मकौड़ा पे एक डैम बन जाए, बंद बन जाए, तो जो पानी उधर जाता था उसको हम रोक सकें। ਇਸੇ ਲਈ ਅੱਜ ਇੱਥੇ ਆਏ ਹਾਂ, ਵੇਖਣ ਵੀ ਆਏ ਹਾਂ ਔਰ ਮੈਂ ਗਡਕਰੀ ਸਾਹਿਬ ਨੂੰ ਮਿਲ ਵੀ ਰਿਹਾ ਹਾਂ 27 ਤਰੀਕ ਨੂੰ, ਉਹਨਾਂ ਨੂੰ ਪ੍ਰਪੋਜ਼ਲ ਵੀ ਦਵਾਂਗਾ। ਸਾਡੀ ਜੋ ਸਥਿਤੀ ਹੈ ਇਸ ਵੇਲੇ Punjab ਦੀ ਏਡੀ ਵਧੀਆ ਨਹੀਂ ਹੈ ਆਰਥਿਕ ਸਥਿਤੀ, ਉਹ ਫੰਡਸ ਜੇ ਸਾਨੂੰ ਦੇ ਦਿੰਦੇ ਤੇ ਕੰਮ ਅਸੀਂ ਜਲਦੀ ਸ਼ੁਰੂ ਕਰਦੇ। ਉਹ ਇਹ ਡੈਮ ਔਰ ਨਹਿਰ ਦੋਵਾਂ ਚੀਜ਼ਾਂ ਦਾ ਕੋਈ 400 ਕਰੋੜ ਦਾ ਸਾਡਾ ਐਸਟੀਮੇਟ ਹੈ। ਉਹਦੇ ਨਾਲ ਇੱਕ ਤੇ ਇਰੀਗੇਟ ਹੋਣਾ ਜ਼ਮੀਨ ਨੂੰ, 100 ਤਕਰੀਬਨ ਪਿੰਡ ਨੇ ਔਰ ਜੇ ਦੋ ਡਿਸਟ੍ਰੀਬਿਊਟਰ ਕਲਾਨੌਰ ਔਰ ਰਮਦਾਸ ਨੂੰ ਜਿਹੜਾ ਉਹਦਾ ਪਾਣੀ ਜਿਹੜਾ 6 ਮਹੀਨੇ ਅੱਗੇ ਉਹਨਾਂ ਨੂੰ ਮਿਲਦਾ ਸੀ ਉਹ 12 ਮਹੀਨੇ ਮਿਲਿਆ ਕਰੂਗਾ ਔਰ ਦੂਸਰਾ ਪੀਣ ਵਾਲਾ ਪਾਣੀ ਜਿਹੜਾ ਇਹਨਾਂ ਪਿੰਡਾਂ ਨੂੰ ਔਰ ਜਿਹੜੇ ਕਸਬੇ ਆ ਉਹਨਾਂ ਨੂੰ ਵੀ ਮਿਲੂਗਾ।
ਜਿਹੜਾ Pakistan ਨੂੰ ਪਾਣੀ ਦੀ ਲੀਕੇਜ ਹੈ, ਚਾਹੇ ਉਹ ਹਰੀਕੇ ਪੱਤਨ ਤੋਂ ਹੈ, ਚਾਹੇ ਹੋਰ ਕਿਸੇ ਜਿਹੜੇ ਡੈਮ ਨੇ ਜਿਹੜੇ Pakistan, ਜਿਨ੍ਹਾਂ ਦੇ ਥਰੂ Pakistan ਨੂੰ ਪਾਣੀ ਜਾਂਦਾ, ਉੱਥੋਂ ਜਿਹੜੀ ਲੀਕੇਜ ਹੈ ਉਹ ਇੰਨੀ ਜ਼ਿਆਦਾ ਹੈ ਕਿ ਜੇ ਉਹ ਆਪਾਂ ਆਪਣਾ ਪਾਣੀ ਜਿਹੜਾ ਰੋਕ ਲਈਏ, ਉਹਦੇ ਨਾਲ Punjab ਨੂੰ ਵੀ ਪਾਣੀ ਜਿਹੜਾ ਮਿਲੂਗਾ ਹੋਰ, ਤੇ ਬਾਕੀ ਸੂਬਿਆਂ ਦੀ ਵੀ ਜਿਹੜੀ ਪਾਣੀ ਵਾਲੀ ਦਿੱਕਤ ਹੈ, ਝਗੜੇ ਨੇ, ਉਹ ਸਾਰੇ ਖਤਮ ਹੋ ਸਕਦੇ ਨੇ। ਸੋ ਜੇਕਰ ਆਪਣਾ ਪਾਣੀ, ਅਸੀਂ ਕੋਈ ਇਹ ਥੋੜ੍ਹੀ ਕਹਿੰਦੇ ਕਿ Pakistan ਨੂੰ ਜਿਹੜਾ ਹੱਕ ਇੰਟਰਨੈਸ਼ਨਲ ਸਮਝੌਤਿਆਂ 'ਚ ਮਿਲਦਾ ਉਹ ਪਾਣੀ ਰੋਕੀਏ, ਅਸੀਂ ਤਾਂ ਆਪਣਾ ਪਾਣੀ ਜਿਹੜਾ ਲੀਕੇਜ ਹੋ ਰਿਹਾ, ਜਿਹੜਾ ਸਾਡੇ ਕੋਲੇ ਹੈ, ਲੀਕ ਹੋ ਰਿਹਾ, ਉਹਨੂੰ ਜੇ ਰੋਕ ਰਹੀ ਹੈ ਸਰਕਾਰ ਤਾਂ ਇਹ ਅੱਛੀ ਗੱਲ ਹੈ, ਜਿਹਦੇ ਨਾਲ Punjab ਦਾ ਪਰ ਪਾਣੀ ਇੱਕ ਬੂੰਦ ਵੀ ਬਾਹਰ ਨਹੀਂ ਜਾਣਾ ਚਾਹੀਦਾ, ਬਲਕਿ Punjab ਨੂੰ ਹੋਰ ਪਾਣੀ ਮਿਲਣਾ ਚਾਹੀਦਾ। ਲੀਕੇਜ ਜਿਹੜੀ ਰੁਕੂਗੀ, ਉਹਦੇ ਵਿੱਚ ਜਿਹੜਾ Punjab ਦਾ ਹਿੱਸਾ ਬਣਦਾ, ਉਹ ਵੀ ਮਿਲਣਾ ਚਾਹੀਦਾ ਤੇ ਬਾਕੀ ਸੂਬਿਆਂ ਨੂੰ ਵੀ ਜੇ ਬਚਦਾ, ਬਾਕੀ ਸੂਬਿਆਂ ਨੂੰ ਵੀ ਜਾਵੇ, ਤਾਂ ਕਿ ਇਹ ਜਿਹੜੇ ਝਗੜੇ ਹੋ ਰਹੇ ਨੇ ਆਪਸ ਦੇ ਵਿੱਚ, ਜਿਨ੍ਹਾਂ ਨੂੰ ਰਾਜਨੀਤਿਕ ਲੋਕ ਵੋਟਾਂ ਵੇਲੇ ਬਹੁਤ ਗਲਤ ਤਰੀਕੇ ਦੇ ਨਾਲ ਇਸਤੇਮਾਲ ਕਰਦੇ ਨੇ, ਲੋਕਾਂ ਨੂੰ ਭੜਕਾਉਂਦੇ ਨੇ, ਜਜ਼ਬਾਤਾਂ ਨੂੰ ਭੜਕਾਉਂਦੇ ਨੇ, ਉਹ ਬੰਦ ਹੋ ਸਕਣ।
Scoring brownie points against Pakistan, Nitin Gadkari and the national BJP government is once again trying to rob Punjab of its legitimate waters. ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਨਾ Captain Amrinder Singh ਨੇ ਇਸ ਗੱਲ ਦਾ ਵਿਰੋਧ ਕੀਤਾ, ਨਾ ਇਹਨਾਂ ਅਖੌਤੀ ਅਕਾਲੀਆਂ ਬਾਦਲਾਂ ਨੇ ਕਿਸੇ ਤਰ੍ਹਾਂ ਦਾ ਕੋਈ ਰਿਐਕਸ਼ਨ ਦਿੱਤਾ। ਇਹਦਾ ਮਤਲਬ ਹੈ ਕਿ ਇਹ ਦੋਨੋਂ ਵੱਡੀਆਂ ਰਵਾਇਤੀ ਪੋਲੀਟੀਕਲ ਪਾਰਟੀਆਂ Punjab ਦੇ ਪਾਣੀ ਅਗਰ ਦੂਜੀਆਂ ਸਟੇਟਾਂ ਨੂੰ ਦਿੱਤਾ ਜਾਂਦਾ ਤੇ ਇਹਨਾਂ ਨੂੰ ਕੋਈ ਇਤਰਾਜ਼ ਨਹੀਂਗਾ। ਔਰ ਇਤਿਹਾਸ ਗਵਾਹ ਵਾ ਕਿ Punjab ਦਾ ਪਹਿਲਾਂ ਦਰਿਆਈ ਪਾਣੀ ਜਿਹੜਾ ਵਾ, ਉਹ ਰਾਜਸਥਾਨ, ਹਰਿਆਣਾ ਅਤੇ ਦਿੱਲੀ ਨੂੰ ਸਾਡੀ ਕਾਣੀ ਵੰਡ ਕਰਕੇ against the riparian principles international ਸਾਡੇ ਬਹੁਤ ਬੇਸ਼ਕੀਮਤੀ ਪਾਣੀ ਨੂੰ ਦੂਜੀਆਂ ਸਟੇਟਾਂ ਨੂੰ ਦਿੱਤਾ ਗਿਆ under wrong agreements, under wrong allotments। ਔਰ ਉਹ ਇਹ ਵੀ ਇਸ ਵਾਸਤੇ ਵੀ ਰਵਾਇਤੀ ਪਾਰਟੀਆਂ ਅਕਾਲੀ ਦਲ ਦੇ ਤੇ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਆ, ਉਹ ਜ਼ਿੰਮੇਵਾਰ ਹੈ।
ਚਲੋ ਡੱਲਾ ਜੀ, ਹੁਣ ਤੱਕ ਦੀਆਂ ਕੁਝ ਅਹਿਮ ਸਿਆਸੀ ਸਰਗਰਮੀਆਂ ਦੀ ਗਹਿਨਤਾ ਨਾਲ ਪੜਤਾਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।